ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਸਭ ਤੋਂ ਪਹਿਲਾਂ ਤੁਸੀਂ ਮੇਰਾ ਨਾਮ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਹਰਪ੍ਰੀਤ ਸਿੰਘ ਤੇ ਮੇਰੇ ਬੱਚੇ ਦਾ ਰਾਮੀਰ ਸਿੰਘ ਤੁਸੀਂ ਕਾਫੀ ਟਾਈਮ ਤੋਂ ਸੋਸ਼ਲ ਮੀਡੀਆ ਉੱਤੇ ਮੇਰੇ ਬੱਚੇ ਦੀਆਂ ਵੀਡੀਓਜ਼ ਦੇਖ ਰਹੇ ਹੋ ਮੇਰੇ ਬੱਚੇ ਨੂੰ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਜਿਹਦਾ ਨਾਮ ਹੈ ਡੀਐਮਡੀ ਪ੍ਰੋਸ਼ਾਨ ਮਸਲ ਡਿਸਟ੍ਰੋਫੀ ਇਹਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਹੌਲੀ-ਹੌਲੀ ਕਰਦੇ ਡਾਕਟਰਸ ਬੋਲਦੇ ਨੇ ਕਿ 15-16 ਸਾਲ ਦੇ ਵਿੱਚ ਬੱਚਾ ਕੋਈ 17 ਸਾਲ 18 ਸਾਲ ਤੱਕਰ ਬੱਚੇ ਦੀ ਲਾਈਫ ਹੁੰਦੀ ਹੈ ਜੋ ਡਾਕਟਰਸ ਬੋਲਦੇ ਨੇ ਮੇਰਾ ਬੱਚਾ ਹੁਣ 9 ਸਾਲ 10 ਮਹੀਨੇ ਦਾ ਹੈ ਤੇ ਮੇਰੇ ਬੱਚੇ ਕੋਲ ਇਹ ਸਾਲ ਡੇਢ ਸਾਲ ਦੇ ਟਾਈਮਿੰਗ ਹੈ ਜੋ ਅਮਰੀਕਾ ਤੋਂ ਇੰਜੈਕਸ਼ਨ ਆਉਣਾ ਹੈ ਤੇ ਮੇਰੇ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਜਾਨ ਬਚ ਜੇ ਹੁਣ ਸਾਲ ਹੋ ਗਏ ਮੈਂ ਤੱਕੇ ਕੰਮ ਦੇ ਨੂੰ ਪਰ ਕੋਈ ਵੀ ਮੇਰੀ ਜਾਇਦਾਦ ਸੁਣਵਾਈ ਨਹੀਂ ਹੋ ਰਹੀ ਸੀ ਕਿ ਚਾਨਕ ਹੁਣ ਮੇਰੀ ਇੱਕ ਗੁਰਮੰਦਰ ਸਿੰਘ ਖਹਿਰਾ ਜੀ ਨੇ ਜੋ ਭਾਗੋ ਮਾਜਾ ਦੇ ਰਹਿਣ ਵਾਲੇ ਨੇ ਇਹਨਾਂ ਨੇ ਮੇਰੀ ਹੱਥ ਫੜਿਆ ਮੇਰਾ ਤੇ ਕੈਬਨਿਟ ਮਨਿਸਟਰ ਜੋ ਮਨਿਸਟਰ ਸਾਹਿਬ ਨੇ ਜੋ ਐ ਐਮਐਸਐਮਈ ਦੇ ਪ੍ਰਧਾਨ ਜੀ ਦਾ ਨਾਮ ਮਨਜੀਤ ਜੀ ਜੋ ਪਾਰਲੀਮੈਂਟ ਦੇ ਜੋ ਮਨਿਸਟਰ ਨੇ ਉਹਨਾਂ ਤੱਕ ਮੈਨੂੰ ਲੈ ਕੇ ਗਏ ਨੇ ਇਹ ਆਪਣੇ ਪੰਜਾਬ ਦੇ ਐਮਐਸਐਮਈ ਦੇ ਪ੍ਰਧਾਨ ਨੇ ਗੁਰਮਿੰਦਰ ਸਿੰਘ ਮਨ ਗੁਰਮਿੰਦਰ ਸਿੰਘ ਖੈਰਾ ਜੀ ਸੋ ਮੇਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਵਾਚਣ ਕੇ ਹੋਰ ਮਦਦ ਕਰੋ ਸਰ 4 ਕੋਰਡ 70 ਲੱਖ ਦੇ ਲੱਗੇ ਸੀ 5 ਕੋਰਡ ਦੇ ਲੱਗੇ ਪਹੁੰਚਣ ਆਣੇ ਆ ਤੇ ਹੁਣ ਪਹਿਲਾਂ ਵੀ ਕੱਲੋ ਇਸ ਸਾਲ ਤੋਂ ਲੱਗਿਓ ਸਾਡੀ ਜਿਆਦਾ ਨਹੀਂ ਹੋਇਆ ਸੀ ਪਰ ਦੋ ਤਿੰਨ ਹਫਤੇ ਦੇ ਵਿੱਚ ਵਿੱਚ 22-3 ਕਰੋੜ ਮੇਰੇ ਬੱਚੇ ਤੇ ਕੌਣਸਾ ਆਇਆ ਹੈ ਮੈਨੂੰ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜਿੱਦਾਂ ਇਦਾਂ ਹੋਣਾ ਥੋੜੀ ਛੁੱਟੀ ਦੀ ਪ੍ਰੋਬਲਮ ਮੈਨੂੰ ਆ ਰਹੀ ਹੈ ਕਿ ਮੇਰੀ ਛੁੱਟੀ ਸਾਲ ਦੀ ਖਤਮ ਹੋ ਗਈ ਹੈ ਸੰਡੇ ਸੈਟਰਡੇ ਨੂੰ ਥੋੜਾ ਜਿਹਾ ਮੈਨੂੰ ਟਾਈਮ ਮਿਲਦਾ ਹੈ ਤਾਂ ਮੈਂ ਆ ਜਾਣਾ ਕਿਉਂਕਿ ਮੇਰੀ ਛੁੱਟੀ ਸੰਡੇ ਸੈਟਰਡੇ ਮਿਲਦੀ ਹੈ ਸੰਡੇ ਨੂੰ ਛੱਡ ਦਿੰਦੇ ਨੇ ਸਰ ਇਹ ਹੋਇਆ ਕਿ ਜਿੱਤੇ ਮੈਨੂੰ ਬੁਲਾਉਂਦੇ ਮੈਂ ਚਾਈ ਜਾਣਾ ਤੇ ਫਿਰ ਸੰਡੇ ਨੂੰ ਐ ਐਤਵਾਨੁਸ਼ੀਦਾ ਸਾਹਿਬ ਆਪਣੇ ਜੰਮੀ ਸਰ ਉੱਥੇ ਜਾਂਨਾ ਸੁਪਾਰਾ ਸਾਹਿਬ ਕੱਟੀ ਦੇ ਸੰਗਤ ਉੱ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਮੇਰੇ ਬੱਚੇ ਦਾ ਜਲਦੀ ਜਲਦੀ ਪੈਸਾ ਇਕੱਠਾ ਹੋ ਜਾਏਗਾ ਤੇ ਮੇਰੇ ਬੱਚੇ ਨੂੰ ਇੰਜੈਕਸ਼ਨ ਲੱਗ ਜਾਵੇ ਪਰ ਮੈਂ ਕੋਈ ਮਿਆਦੇ ਗੱਡੀ ਤੇ ਛੋਟੀ ਜੀ ਗੱਡੀ ਉੱਤੇ ਮੈਂ 올 ਇੰਡੀਆ ਕੋ ਮੁਚਕਿਆ ਹਾਂ ਕਿ ਜਿੱਤੇ-ਜਿੱਤੇ ਮੈਂ ਬੰਬੇ, ਹਦਰਾਬਾਦ, ਸਾਊਥ ਤੱਕਰ ਗਿਆ ਹੋਇਆ ਵਾ ਤੇ ਮਨਾਲੀ ਵੀ ਤੜਨਾ ਮਿਲਿਆ ਸੀ ਤੇ ਮੈਨੂੰ ਹੋਰ ਸਾਰੇ ਉਮੀਦ ਹੈ ਮੈਨੂੰ ਕਿ ਜਲਦੀ ਜਲਦੀ ਮੇਰਾ ਪੈਸਾ ਇਕੱਠਾ ਹੋ ਜਾਏਗਾ ਡਾਕਟਰ ਨੇ ਬੋਲੇ ਆ ਕਿ ਸਰੇ ਦਵਾਈ ਜਿਹੜੀ ਹੁਣ ਆਈ ਏ ਸਾਨੂੰ ਜੁਲਾਈ ਦੇ ਵਿੱਚ ਐਪੀ ਅਪਰੂਵਲ ਹੋਈ ਏ ਜੋ ਅਮਰੀਕਾ ਨੇ ਬਣਾਇਆ ਹੈ ਇਹ ਜਿਹੜਾ ਬੱਚਾ ਚੱਲਦਾ ਫਿਰਦਾ ਇਹ ਉਹਨੂੰ ਹੀ ਇਹ ਡਾਕਟਰਸ ਜੋ ਦੇ ਰਹੇ ਨੇ ਬੰਦੇ ਕਿ ਉਹਨੂੰ ਹੀ ਲਾਗੂ ਏ ਤੇ ਮੇਰੇ ਬੱਚੇ ਦੀ ਕੰਡੀਸ਼ਨ ਦੇਖਦੇ ਹੋ ਹਾਲੇ ਸਾਲ ਡੇਢ ਸਾਲ ਤਿੰਨੋ ਛੇਤੀ ਹੋ ਸਕੇ ਇਹ ਦਵਾਈ ਬੇਟੇ ਨੂੰ ਮਿਲਣੀ ਜ਼ਰੂਰੀ ਹੈ ਇਹ ਬਿਮਾਰੀ ਦਾ ਨਾਮ ਬੀਐਮਡੀ ਹੈ ਤੇ ਡੀਐਮਡੀ ਚ ਆਉਂਦਾ ਡਿਸ਼ਨ ਮਸਕੂਲਰ ਡਿਸਟਰੋਫੀ ਮਸਕੂਲਰ ਇਹ ਸਾਰੇ ਜਿੰਨੇ ਮਸਕਲ ਮਤਲਬ ਮਾਸਪੇਸ਼ੀ ਹੈ ਆਪਣੀ ਬੋਡੀ ਸਾਰੀ ਮਾਸਪੇਸ਼ੀਆਂ ਦੀ ਬਣੀ ਚਾਹ ਭਾ ਮਾ ਬੜਾ ਦਿਹ ਲੋ ਵੀ ਦਿਮਾਗ ਹੋਵੇ ਅੱਖਾਂ ਹੋਵੇ ਹੌਲੇ ਹੌਲੇ ਇਹਦੇ ਅੰਦਰ ਮਸਲ ਦੇ ਅੰਦਰ ਡਿਸਟਰੋਫਿਨ ਨਾਮ ਦਾ ਪ੍ਰੋਟੀਨ ਹੁੰਦਾ ਉਹ ਘਟਦਾ ਜਾਂਦਾ ਹੈ ਤੇ ਇੱਕ ਸਮਾਂ ਆਉਂਦਾ ਜਦੋਂ ਉਹ ਪੂਰਾ ਹੀ ਖਤਮ ਹੋ ਜਾਂਦਾ ਜਿਹੜਾ ਤਾਕਤ ਦਿੰਦਾ ਹੈ ਬੋਡੀ ਨੂੰ ਚੱਲਣ ਫਿਰਨ ਲਈ ਜੇ ਅਗਰ ਹੁਣ ਜਿੱਦਾਂ ਦੀ ਕੰਡੀਸ਼ਨ ਬੇਟੇ ਦੀ ਹੈ ਉਹਨੂੰ ਡਾਕਟਰਾਂ ਦੇ ਵੱਤੋਂ ਵੱਛੇਤੀ ਉਹ ਦਵਾਈ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਉਹਦੇ ਤੇ ਕਾਰਾਕਾਰ ਵੀ ਹੋਣੀ ਛੇਤੀ ਕਰੇ ਤੇ ਹੁਣ ਸਾਡੇ ਕੋਲ ਸਮਾਂ ਜਿੱਦਾਂ ਕਿ ਮੇਰੇ ਹਸਬੰਦ ਨੇ kiya hai ਉਹਦੇ ਹਿਸਾਬ ਨਾਲ ਤੇ ਸਾਲ ਹੈਗਾ ਆ ਪਰ ਅਸੀਂ ਉਹਨਾ ਵੇਟ ਵੀ ਨਹੀਂ ਕਰਨਾ ਚਾਹੁੰਦੇ ਅਸੀਂ ਚਾਹੁੰਦੇ ਕਿ ਜਿੰਨਾ ਛੇਤੀ ਬੱਚੇ ਨੂੰ ਮਿਲੇ ਕਿਉਂਕਿ ਜੀ ਡਿਸੇਬਿਲਟੀ ਵੱਧਦੀ ਜਾ ਰਹੀ ਹੈ ਮੇਟੇ ਦੇ ਦਰਦ ਨਾਲ ਸਰ ਹੁਣ ਤੱਕ ਕਾਫੀ ਲੋਕੀ ਮਦਦ ਕਰ ਰਿਹਾ ਹੁਣ ਸੰਗਤ ਕੋਲ ਸਾਡੀ ਗੱਲਬਾਤ ਹੋਈ ਪਹਿਲਾਂ ਲੋਕੀ ਸੋਚਦੇ ਸੀ ਕਿ ਫਰਾਡ ਆ ਹੁਣ ਜਦੋਂ ਆਪਾਂ ਲੋਕਾਂ 'ਚ ਵਿਚਰਨੇ ਆ ਜਿੱਦਾਂ ਲੋਕਾਂ ਕੋਲ ਸੰਗਤ ਕੋਲ ਆ ਰਹੀ ਆ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਐਕਚੁਅਲੀ ਇਹ ਰੀਅਲ ਕੇਸ ਆ ਤੇ ਮਾਪਿਓ ਇਦਾਂ ਆ ਰਹੇ ਆ ਜੇ ਅਗਰ ਆਪਾਂ ਫਰਾਡ ਹੁੰਦੇ ਤਾਂ ਹੁਣ ਤੱਕ ਤੇ ਸਾਡੇ ਤੇ ਕੋਈ ਨਾ ਕੋਈ ਐਕਸ਼ਨ ਹੋ ਗਿਆ ਹੁੰਦਾ ਤੇ ਇਦਾਂ ਆਪਾਂ ਲੀਗਲ ਹੀ ਨਹੀਂ ਰੋਡ ਤੇ ਖੜੇ ਹੁੰਦੇ ਆ ਤੇ ਬਾਕੀ ਹੋਂਤੇ ਸਾਰੇ ਮਹਿਕਮੇ ਵਾਲੇ ਪੁਲਿਸ ਮਹਿਕਮਾ ਹੋਵੇ ਚਾਹੇ ਏਡੀਸੀ ਸਾਹਿਬ ਨੇ ਉਹ ਹੋਂ ਤੇ ਜਿੱਦਾਂ ਕਿ ਮੇਰੇ ਹਸਬੰਦ ਨੇ ਗੁਰਵਿੰਦਰ ਸਿੰਘ ਖਹਿਰਾ ਬਾਰੇ ਦੱਸਿਆ ਉਹ ਸਰ ਵੀ ਸਾਡੀ ਉਹ ਵੀ ਉਹਨਾਂ ਨੇ ਵੀ ਵੀਡੀਓ ਹੀ ਵੇਖੀ ਹੈ ਇੱਕ ਵੀਡੀਓ ਨੂੰ ਸਕਰੋਲ ਕਰਨ ਦੀ ਜਗ੍ਹਾ ਉਹਨਾਂ ਨੇ ਉਸ ਵੀਡੀਓ ਦੀ ਜੈਨੂਇਨਿਟੀ ਸਮਝ ਕੇ ਸਾਰੀ ਕਨਫਰਮੇਸ਼ਨ ਕਰਕੇ ਲੋਕਾਂ ਤੋਂ ਵੈਰੀਫਾਈ ਕਰਾ ਕੇ ਮੈਂ ਆਪਨੇ ਆਰਮੀ ਤੋਂ ਵੀ ਵੈਰੀਫਾਈ ਕਰਾ ਕੇ ਫਿਰ ਸਾਨੂੰ ਕਾਲ ਕਰਕੇ ਬੋਲੇ ਕਿ ਨਹੀਂ ਇਹ ਤੁਹਾਡਾ ਜੈਨੂਇਨ ਕੇਸ ਹੈ ਜਿਨਾ ਹੋ ਸਕੇਗਾ ਮੈਂ ਤੁਹਾਡੀ ਆਪਣੀ ਪਰਸਨਲ ਤੇ ਹੈਲਪ ਕਰੂੰਗਾ ਕਰੂੰਗਾ ਪਰ ਇਹਨੂੰ ਅੱਗੇ ਲੈਵਲ ਤੱਕ ਲੈ ਕੇ ਜਾਊਂਗਾ ਉਹਨਾਂ ਨੇ ਹਨੂੰ ਦਿੱਲੀ ਬੁਲਾਇਆ ਇੰਨੀ ਜਿੱਥੇ ਆਪਾਂ ਜਾ ਨਹੀਂ ਸਕਦੇ ਜਾਣਾ ਤੇ ਛੱਡੋ ਜਿਹੜੀ ਸੋਚ ਵੀ ਨਹੀਂ ਸਕਦੇ ਮਿਨਿਸਟਰੀ ਦੇ ਉਸ ਮਹਿਕਮੇ ਤੱਕ ਹਨੂੰ ਪਹੁੰਚਾਇਆ ਹੈ ਮੇਰੀ ਫਾਈਲ ਮੇਰੇ ਹੱਥੋਂ ਸਰ ਨੂੰ ਦਿੱਤੀ ਹੈ ਤੇ ਹੁਣ ਮੈਨੂੰ ਪੂਰਾ ਵਿਸ਼ਵਾਸ ਹੈ ਜੇ ਅਗਰ ਮੇਰੀ ਇਹਨੇ ਲੈਵਲ ਤੱਕ ਗੱਲ ਪਹੁੰਚ ਗਈ ਹੈ ਤੇ ਰੱਬ ਜ਼ਰੂਰ ਮੇਰੀ ਗੱਲ ਸੁਨੇਗਾ ਜੀ ਹਰ ਜਗ੍ਹਾ ਅੱਗੇ ਹੁੰਦੇ ਆ ਪੰਜਾਬ ਬਿਲਕੁਲ ਲੜਵੀ ਕਾਫੀ ਕੀਤੀ ਹੈ ਕਿੰਨੀ ਮਦਦ ਦੀ ਹੋਰ ਲੋੜ ਹੈ ਵਰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਕਿ ਤੁਹਾਨੂੰ ਮੇਰੇ ਹਸਬੰਦ ਨੇ ਹੁਣ ਵੀ ਦੱਸਿਆ 4 ਕਰੋੜ 70 ਲੱਖ ਦੇ ਨੀਅਰ ਅਬਾਊਟ ਆਪਾਂ ਪਹੁੰਚ ਗਏ ਆ ਇਹ ਵੀ ਸੰਗਤ ਦੇ ਕਰਕੇ ਤੇ ਪੰਜਾਬੀ ਇਹ ਤੋਂ ਵੀ ਜ਼ਿਆਦਾ ਆਵਾਜ਼ ਚੜ ਕੇ ਮਦਦ ਕਰ ਦੇ ਕਈ ਵੀਰਾਂ ਤੱਕ ਮੇਰੀ ਹਜੇ ਤਾਂ ਗੱਲਬਾਤ ਪਹੁੰਚੀ ਹੀ ਨਹੀਂ ਹੈ ਕਈ ਪੈਣਾ ਤੱਕ ਨਹੀਂ ਪਹੁੰਚੀ ਹੈ ਮੈਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗੀ ਜਦੋਂ ਤੁਹਾਡੇ ਕੋਲ ਮੇਰੀ ਗੱਲਬਾਤ ਪਹੁੰਚ ਗਈ ਹੈ ਮੇਰਾ ਨੰਬਰ ਦਿੱਤਾ ਗਿਆ ਹੈ ਜੇਕਰ ਤੁਹਾਨੂੰ ਕੋਈ ਵੀ ਡਾਊਟ ਹੈ ਕਿਸੇ ਵੀ ਤਰ੍ਹਾਂ ਦਾ ਤੁਸੀਂ ਪਲੀਜ਼ ਕਾਲ ਕਰੋ ਕਈ ਵਾਰੀ ਮੇਰੇ ਹੱਜੇ ਵੀ ਫੋਨ ਤੇ 700 ਮਿਸਕਾਲਾ ਪੈਂਡਿੰਗ ਨੇ ਮੈਂ ਫੇਰ ਵੀ ਸਾਰੇ ਮੈਸੇਜ ਸਾਰੇ ਕਾਲ ਕਿਉਂਕਿ ਮੈਨੂੰ ਇੱਕ ਇੱਕ ਫੋਨ ਬਹੁਤ ਜ਼ਰੂਰੀ ਹੈ ਮੈਂ ਸਾਰਿਆਂ ਦਾ ਰਿਪਲਾਈ ਦੇ ਰਹੀ ਹਾਂ ਸਾਰਿਆਂ ਨੂੰ ਸਮਝਾਉਣ ਲਈ ਹੈ ਕਿ ਹਾਂ ਇੱਕ ਹੀ ਬਿਮਾਰੀ ਕਿਉਂਕਿ ਜ਼ਿਆਦਾਤਰ ਲੋਕੀ ਮੈਨੂੰ ਇਹੀ ਪੁੱਛਦੇ ਕਿ ਇਹ ਬਿਮਾਰੀ ਕਿਹੜੀ ਹੈ ਉਹਨਾਂ ਨੂੰ ਉਹ ਸਾਰੀ ਡਿਟੇਲ ਦੇਣ ਤੋਂ ਬਾਅਦ ਮੈਂ ਇੱਕ ਇੱਕ ਫੋਨ ਕਾਲ ਅਟੈਂਡ ਕਰਨ ਤੋਂ ਬਾਅਦ ਦੇ ਰਹੀ ਹਾਂ ਤੇ ਪਲੀਜ਼ ਤੁਸੀਂ ਉਹ ਚੀਜ਼ ਨੂੰ ਸਮਝੋ ਮੇਰੇ ਬੱਚੇ ਦੀ ਮਦਦ ਕਰੋ 9815280368 ਮੈਂ ਰਿਪੀਟ ਕਰਾਂਗੀ 9815280368 ਇਹ ਸਿਰਫ ਕੰਟੈਕਟ ਲਈ ਹੈ ਪਲੀਜ਼ ਇਹਦੇ ਤੇ ਪੈਸੇ ਨਾ ਪਾਇਓ ਇਹ ਸਿਰਫ ਅਸੀਂ ਨੰਬਰ ਦਿੱਤਾ ਹੈ ਕਿ ਤੁਸੀਂ ਆਦੇ ਨਾਲ ਕੋਈ ਨਹੀਂ ਸਕੈਨਰ ਸਕੈਨ ਹੋ ਰਿਹਾ ਕੁਝ ਪ੍ਰੋਬਲਮ ਆ ਰਹੀ ਹੈ ਇਹਦੇ ਇਹ ਨੰਬਰ WhatsApp ਤੇ ਵੀ ਚੱਲ ਰਿਹਾ ਹੈ ਔਰ WhatsApp ਤੇ ਮੈਂ ਬੱਚੇ ਤੇ ਸਕੈਨਰ ਦੀ ਡੀਪੀ ਲਾਈ ਹੋਈ ਹੈ ਤੁਸੀਂ ਉਹਦੇ ਤੋਂ ਵੀ ਸਕੈਨ ਕਰ ਸਕਦੇ ਹੋ ਮੈਸੇਜ ਛੱਡ ਸਕਦੇ ਹੋ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿਉਂਕਿ ਮੇਰੇ ਲਈ ਇਸ ਟਾਈਮ ਤੇ ਇੱਕ ਇੱਕ ਚੀਜ਼ ਜ਼ਰੂਰੀ ਹੈ WhatsApp ਤੇ ਮੈਸੇਜ ਜਰੂਰ ਕਰਿਓ ਤਾਂ ਜੋ ਤੁਹਾਡਾ ਮੈਸੇਜ ਦੇਖ ਕੇ ਦੁਬਾਰਾ ਅਸੀਂ ਰਿਪਲਾਈ ਕਰ ਸਕੀਏ ਜਿਹਦੇ ਉੱਤੇ ਜਿੰਨਾ ਪੈਸਾ ਵਾ ਸੰਗਤ ਪਾ ਰਹੀ ਆ ਉਹ ਉਹਦੇ ਵਿੱਚ ਐਨਜੀਓ ਦੇ ਵਿੱਚ ਜਾ ਰਿਹਾ ਐਨਜੀਓ ਤੋਂ ਬਾਅਦ ਚ ਜਿੰਨਾ ਪੈਸਾ ਇਹ ਹਸਪੀਟਲ ਨੂੰ ਜਾਣਾ ਇਹਦੇ ਵਿੱਚ ਬਿਲਕੁਲ ਕਲੀਅਰ ਆ ਤੇ ਬੈਂਕ ਦੇ ਕੋਈ ਪੈਸਾ ਨਹੀਂ ਆ ਰਿਹਾ ਇਹ ਚੀਜ਼ ਸਾਰਾ ਹਾਂ ਹਾਂ ਡਾਇਰੈਕਟ ਉਧਰ ਜਾ ਰਿਹਾ ਤੇ ਸੰਗਤ ਨੂੰ ਇਹ ਅਪੀਲ ਆ ਕਿ ਜਿਆਦਾ ਜਿਆਦਾ ਵੱਧ ਚੜ ਕੇ ਮਦਦ ਕਰੋ ਸਕੈਨਰ ਤੋਂ ਜੋ ਪੈਕਟ ਪ੍ਰੂਫ ਕਰਕੇ ਆਏਗਾ ਉੱਤੇ ਸਕੈਨਰ ਤੇ ਹੀ ਕਰਿਓ ਤਾਂ ਕਿ ਬੱਚੇ ਦਾ ਇਲਾਜ ਹੋ ਸਕੇ